ਹਾਂ ਜੀ, ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਅੱਜ ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜੇ ਦੇ ਉੱਤੇ ਗੱਲ ਕਰਨ ਜਾ ਰਹੇ ਹਾਂ। ਆਵਾਜ਼ ਭਾਵੇਂ ਨਾ ਸੁਣਾਈ ਦਿੰਦੀ ਹੋਵੇ, ਪਰ ਖਬਰ ਜ਼ਰੂਰੀ ਹੈ। ਪੰਜਾਬ ਦੇ ਵਿੱਚ ਦੋ ਮੁੱਦਿਆਂ ਨੂੰ ਲੈ ਕੇ ਗੱਲ ਕਰਾਂਗੇ। ਇੰਸਪੈਕਟਰ ਜਿਹਨੇ ਕਰਨਲ ਨੂੰ ਕੁੱਟਿਆ ਸੀ, ਉਹਦੇ ਨਾਲ ਕੀ ਹੋਇਆ, ਔਰ ਦੂਜੇ ਪਾਸੇ ਜਿਹੜੀ ਕਾਂਸਟੇਬਲ ਅਮਨਦੀਪ ਕੌਰ, ਉਹਦੇ ਨਾਲ ਕੀ ਹੋਇਆ ਔਰ ਕੀ ਉਹਦੀ ਸਹੇਲੀ ਨੇ ਕੀ ਦੱਸਿਆ, ਉਹ ਵੀ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਨੀ ਹੈ। ਔਰ ਜਿੰਨੇ ਵੀ ਸਾਡੇ ਪੰਜਾਬ ਦੇ ਨੌਜਵਾਨ ਭੈਣ ਭਰਾ ਦੇਖ ਰਹੇ ਨੇ, ਤਾਂ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਜਿਹੜਾ ਰੌਣੀ ਹੈ, ਕਰਨਲ ਦਾ ਦੋਸ਼ੀ ਹੈ, ਹਾਈ ਕੋਰਟ ਨੇ ਬਹੁਤ ਸਖਤ ਲਹਿਜੇ ਦੇ ਵਿੱਚ ਉਹਨੂੰ ਇੱਕ ਸਜ਼ਾ ਸੁਣਾਉਣ ਦਾ ਪ੍ਰਾਵਧਾਨ ਕੀਤਾ ਹੈ। ਔਰ ਮੈਂ ਇਸ ਵਕਤ ਗੱਡੀ ਦੇ ਵਿੱਚ ਸਫ਼ਰ ਕਰ ਰਿਹਾ, ਜਿਹੜੀ ਕਿ ਅਪਡੇਟ ਦੇਣੀ ਜ਼ਰੂਰੀ ਸੀ ਔਰ ਸਾਡੇ ਪੰਜਾਬ ਵਾਸੀਆਂ ਤੱਕ ਪਹੁੰਚਾਉਣੀ ਜ਼ਰੂਰੀ ਹੈ। ਜਿਹੜੇ ਖੁਲਾਸੇ ਅੱਜ ਕਾਂਸਟੇਬਲ ਦੀ ਸਹੇਲੀ ਤੇ ਕੁੜੀ ਦੱਸੀ ਜਾ ਰਹੀ ਹੈ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਔਰ ਜਿਹੜਾ ਰੌਣੀ ਹੈ, ਕਰਨਲ ਦਾ ਦੋਸ਼ੀ ਹੈ, ਉਸ ਬੰਦੇ ਨੂੰ ਬਹੁਤ ਕੜੀ ਸਜ਼ਾ ਮਿਲਣ ਜਾ ਰਹੀ ਹੈ। ਪੰਜਾਬ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ, ਤਾਂ ਹੁਣ ਭਗਵੰਤ ਮਾਨ ਦਾ ਬਹੁਤ ਵੱਡਾ ਐਕਸ਼ਨ ਹੋ ਗਿਆ ਦੋਵਾਂ ਦੇ ਉੱਤੇ, ਯਾਨੀ ਕਾਂਸਟੇਬਲ ਅਮਨਦੀਪ ਕੌਰ ਦੇ ਉੱਤੇ ਔਰ ਦੂਜੇ ਪਾਸੇ ਜਿਹੜਾ ਰੌਣੀ ਹੈ, ਇਸ ਬੰਦੇ ਨੂੰ ਵੀ ਸਜ਼ਾ ਹੋਣ ਜਾ ਰਹੀ ਹੈ, ਕਿਉਂਕਿ ਕਰਨਲ ਸਾਹਿਬ ਨੂੰ ਕੁੱਟਣਾ ਤੇ ਪਟੀਸ਼ਨ ਪਾ ਦੇਣਾ ਹਾਈ ਕੋਰਟ ਦੇ ਵਿੱਚ ਵੀ ਮੈਂ ਨਿਰਦੋਸ਼ ਹੈ, ਤਾਂ ਕੋਰਟ ਨੇ ਹੀ ਉਹ ਪਟੀਸ਼ਨ ਖਾਰਜ ਕੀਤੀ ਹੈ। ਔਰ ਦੂਜੇ ਪਾਸੇ ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ, ਉਹ ਵੀ ਕਸੂਤੀ ਫਸ ਗਈ ਹੈ। ਉਹਦੀ ਸਹੇਲੀ ਨੇ ਬਹੁਤ ਵੱਡੇ ਵੱਡੇ ਰਾਜ ਖੋਲ੍ਹੇ ਆ। ਇਹ ਅਪਡੇਟ ਮੈਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰੂੰਗਾ ਕਿ ਕਿਹੜੇ ਵੱਡੇ ਵੱਡੇ ਰਾਜ ਨੇ, ਕਿਉਂਕਿ ਇਹ ਵੀਡੀਓ ਦਰਅਸਲ ਇੰਨੀ ਤੁਹਾਨੂੰ ਦੱਸਣ ਦੇ ਲਈ ਹੈ ਕਿ ਮੈਂ ਇਸ ਵਕਤ ਤੁਹਾਨੂੰ ਜਿਵੇਂ ਸ਼ੋਰ ਸ਼ਰਾਬਾ ਬਹੁਤ ਸਾਰਾ, ਉਹ ਨਹੀਂ ਦੇ ਪਾਵਾਂਗੇ। ਮੈਂ ਕਿਤੇ ਟਿਕਾਣੇ ਤੇ ਚੱਲ ਕੇ ਤੁਹਾਨੂੰ ਅਪਡੇਟ ਅੱਗੇ ਦਿੰਦਾ ਇੱਕ ਘੰਟੇ ਬਾਅਦ। ਠੀਕ ਹੈ ਜੀ।